ਮੰਗਲਵਾਰ ਨੂੰ ਰਾਹੋਂ ਤੋਂ ਫਿਲੌਰ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਏ ਦੋ ਨੋਜਵਾਨਾਂ ਨਾਲ ਹਥਿਆਰਾਂ ਦੀ ਨੋਕ ਤੇ ਚਿੱਟੇ ਦਿਨ ਲੁਟੇਰਿਆਂ ਨੇ ਲੁੱਟ ਖੋਹ ਕਰ ਲਈ ਅਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਇੱਕ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ। ਜ਼ਖਮੀ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਨੌਜਵਾਨ ਅਮਨ ਨੇ ਦੱਸਿਆ ਕਿ ਉਹ ਆਪਣੇ ਦੋਸਤ ਕਰਨ ਨਾਲ ਫਿਲੌਰ ਦੇ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਆਇਆ ਸੀ। ਮੱਥਾ ਟੇਕਣ ਉਪਰੰਤ ਉਹਨਾਂ ਸਤਲੁਜ ਦਰਿਆ ਵੇਖਣ ਲਈ ਨਿਕਲੇ ਤਾਂ ਰੇਲਵੇ ਲਾਈਨਾਂ ਪਾਸ ਉਹਨਾਂ ਉੱਪਰ ਹਥਿਆਰਬੰਦ ਲੁਟੇਰਿਆਂ ਨੇ ਹਮਲਾ ਕਰ ਦਿੱਤਾ ਅਤੇ ਜ਼ਖਮੀ ਕਰ ਦਿੱਤਾ। ਲੁਟੇਰਿਆਂ ਨੇ ਉਕਤ ਦੋਨਾਂ ਨੌਜਵਾਨਾਂ ਦੇ ਮੋਬਾਈਲ ਫੋਨ ਖੋਹ ਕਰਕੇ ਫਰਾਰ ਹੋ ਗਏ। ਦੱਸਣਯੋਗ ਹੈ ਕਿ ਇਲਾਕੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਹਨ, ਜਿਸ ਕਾਰਨ ਆਮ ਲੋਕਾਂ ਨੂੰ ਹਰ ਸਮੇਂ ਆਪਣੀ ਜਾਨ ਮਾਲ ਦਾ ਖਤਰਾ ਬਣਿਆ ਰਹਿੰਦਾ ਹੈ। ਜੇਕਰ ਅਜਿਹੇ ਹਾਲਾਤ ਰਹੇ ਤਾਂ ਲੋਕਾਂ ਨੂੰ ਦਿਨ ਵੇਲੇ ਵੀ ਆਪਣੇ ਆਪ ਨੂੰ ਘਰਾਂ ਵਿੱਚ ਰਹਿਣ ਲਈ ਮਜਬੂਰ ਹੋਣਾ ਪਵੇਗਾ। ਫਿਲੌਰ ਤੋਂ Phillaur Tv ਲਈ ਸੰਦੀਪ ਭਟਿਆਰਾ ਦੀ ਰਿਪੋਰਟ।
ਭਾਜੀ ਕੀ ਨਾਮ ਹੈ?
ਮੇਰਾ ਜੀ ਕਰਨਦੀਪ।
ਕਿਹੜਾ ਪਿੰਡ ਆ ਭਾਜੀ ਆਪਣਾ?
ਮੇਰਾ ਪਿੰਡ ਜੀ ਚਣਕੋਈ।
ਕੀ ਮਾਮਲਾ ਭਾਜੀ, ਤੁਸੀਂ ਸਿਵਲ ਹਸਪੀਟਲ ਆਏ ਆ?
ਅਸੀਂ ਜੀ ਮੱਥਾ ਟੇਕਣ ਆਏ ਸੀ ਇੱਥੇ ਆਪਣੇ ਫਿਲੌਰ ਹਨੂੰਮਾਨ ਮੰਦਰ 'ਚ ਅਤੇ ਮੱਥਾ ਟੇਕ ਕੇ ਅਸੀਂ ਅਸੀਂ ਕਿਹਾ ਚੱਲ ਦਰਿਆ ਦੇਖ ਆਈਏ ਅਤੇ ਉੱਥੇ ਰਸਤੇ 'ਚ ਹਾਲੇ ਅਸੀਂ ਦੁਆ ਟ੍ਰੇਨ ਪਟੜੀ ਟੱਪਣ ਲੱਗੇ ਸੀ, ਸਾਨੂੰ ਉਹਨਾਂ ਨੇ ਸਾਨੂੰ ਘੇਰ ਲਿਆ ਅਤੇ ਉਹਨਾਂ ਨੇ ਦਾਤ ਕੱਢੇ, ਸਾਨੂੰ ਕਹਿੰਦੇ ਆਪਣਾ ਆਪਣਾ ਫੋਨ ਕੱਢੋ। ਫੋਨ ਖੋਹ ਕੇ ਲੈ ਗਏ ਸਾਡੇ ਕੋਲ। ਜੇ ਅਸੀਂ ਛਡਾਉਂਦੇ ਸੀ ਉਹਨਾਂ ਤੋਂ ਫੋਨ, ਉਹਨਾਂ ਨੇ ਸਾਡੇ ਦਾਤ ਮਾਰੇ।
ਅੱਛਾ।
ਹਾਂਜੀ, ਇਹ ਤੋਂ ਇਲਾਵਾ ਹੋਰ ਕੁਛ ਨਹੀਂ ਜੀ।
ਤੇ ਤੇ ਮੁੜ ਕੇ ਤੁਸੀਂ ਉਹਨਾਂ ਨੂੰ ਇੱਥੇ ਲੈ ਆਏ ਸਿਵਲ ਹਸਪੀਟਲ?
ਹਾਂਜੀ, ਮੁੜ ਕੇ ਅਸੀਂ ਇੱਥੇ ਲਿਆਏ।
ਸੱਟ ਆ ਉਹਦੇ?
ਹਾਂਜੀ ਸਰ, ਸਾਡੇ ਕੋਲ ਇੱਕ ਪੇਸ਼ੈਂਟ ਹੁਣੀ ਥੋੜੀ ਦੇਰ ਪਹਿਲੇ ਆਇਆ, ਮਨਦੀਪ ਸਿੰਘ ਕਰਕੇ ਨਾਮ ਆ ਮੁੰਡੇ ਦਾ, son of Sukhsagar, S B S Nagar ਦਾ ਮੁੰਡਾ, ਨਵੇਂ ਸ਼ਹਿਰ ਦਾ। ਇਹ ਮਈਆ ਦਰਬਾਰ ਦੇ ਕੋਲ ਸੀਗੇ ਗਏ ਹੋਏ ਤੇ ਉੱਥੇ ਇਹਨਾਂ ਨਾਲ ਸਨੈਚਿੰਗ ਹੋਈ ਹੈ ਐਕਚੁਅਲ 'ਚ।
ਓਕੇ।
ਤੇ ਮੁੰਡੇ ਦੇ ਹੱਥ ਤੇ ਕਾਫੀ ਇਨਸਾਈਜ਼ਡ ਵੂੰਡ ਸੀਗੇ, ਕਾਫੀ ਬਲੀਡਿੰਗ ਸੀਗੀ, ਉਹਨੂੰ ਸਟੇਬਲ ਕਰਤਾ ਹੁਣ।
ਠੀਕ ਹੈ ਜੀ, ਹੁਣ ਨੋਰਮਲ ਹੈ?
ਹਾਂਜੀ, ਫਿਲਹਾਲ ਸਟੇਬਲ।
ਖਾਲੀ ਹੱਥ ਤੇ ਸੱਟਾਂ, ਹੋਰ ਤਾਂ ਨਹੀਂ ਕਿਤੇ?
ਸਿਰਫ ਹੱਥ ਤੇ ਸੱਟ।
ਭਾਜੀ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਭਾਜੀ ਕੀ ਹੋਇਆ ਤੁਹਾਡੇ ਨਾਲ ਵਾਕਿਆ?
ਉਹ ਸਾਡੇ ਭਾਅ ਜੀ ਦੋ ਮੁੰਡੇ ਸੀਗੇ ਮੋਟਰਸਾਈਕਲ 'ਤੇ, ਠੀਕ ਹੈ ਜੀ, ਮਈਆ ਭਗਵਾਨ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਰੁਕੇ ਹੋਏ ਸੀਗੇ ਉੱਥੇ। ਮੈਂ ਚੱਲ ਗਿਆ ਵਾਸ਼ਰੂਮ ਕਰਨ, ਮੇਰਾ ਦੋਸਤ ਪਿੱਛੇ ਖੜ੍ਹਾ ਸੀਗਾ ਮੋਟਰਸਾਈਕਲ ਕੋਲ। ਮੈਂ ਜਦੋਂ ਆਇਆ ਵਾਸ਼ਰੂਮ ਕਰਕੇ, ਉਹ ਕਹਿੰਦਾ ਵੀ ਕੋਈ ਆਇਆ ਉਹਨਾਂ ਕੋਲ, ਦੋ ਆਏ ਆ, ਵੀ ਕਹਿੰਦੇ ਮੁੰਡੇ ਨੂੰ ਸੱਦ ਵੀ ਕਿੱਥੇ ਆ। ਮੈਂ ਜਦੋਂ ਕੋਲ ਆਇਆ, ਉਹਨਾਂ ਨੇ ਮੇ ਮੇਰੇ ਹੱਥ 'ਚ ਫੋਨ ਕਿਹਾ, ਕਹਿੰਦੇ ਫੋਨ ਫੜਾ। ਮੈਂ ਫੋਨ ਨਹੀਂ ਦਿੱਤਾ, ਉਹਨਾਂ ਜ਼ਬਰਦਸਤੀ ਖੋਹ ਲਿਆ, ਮੁੜ ਕੇ ਦਾਤ ਕੱਢਿਆ, ਪਹਿਲਾਂ ਮੇਰੇ ਦੋਸਤ ਦੇ ਮਾਰਨ ਲੱਗੇ ਸੀਗੇ, ਫਿਰ ਮੈਂ ਬਚਾਉਂਦਾ ਬਚਾਉਂਦਾ ਮੇਰੀ ਉਂਗਲੀਆਂ ਤੇ ਵੱਢ ਹੋ ਗਈਆਂ ਜੀ।
ਅੱਛਾ, ਕਿੰਨੇ ਜਣੇ ਸੀ ਉਹ ਪਤਾ ਕੁਛ?
ਹਾਂਜੀ। ਦੋ ਜਣੇ ਸੀਗੇ, ਸਪਲੈਂਡਰ ਮੋਟਰਸਾਈਕਲ 'ਤੇ ਸੀਗੇ।
ਅੱਛਾ, ਮੋਬਾਈਲ ਤੋਂ ਇਲਾਵਾ ਹੋਰ ਕੀ ਲੁੱਟਿਆ ਸਰ?
ਹਾਂਜੀ। ਮੋਬਾਇਲ ਤੋਂ ਇਲਾਵਾ ਦੋ ਫੋਨ ਲੁੱਟੇ ਗਏ ਆ, ਮੇ ਮੇਰਾ ਅਤੇ ਮੇਰੇ ਦੋਸਤ ਦਾ ਲੁੱਟਿਆ ਗਿਆ ਜੀ।
ਦੋ ਫੋਨ ਹੈ।
ਹਾਂਜੀ।
ਅੱਛਾ, ਤੇ ਨਗਦੀ ਕਿੰਨੀ ਦੱਸੀ ਤੁਸੀਂ?
ਹਾਂਜੀ।
ਨਗਦੀ ਵੀ ਸੀ ਕੈਸ਼?
ਨਹੀਂ, ਕੈਸ਼ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ, ਬਸ ਫੋਨ ਹੀ ਖੋਹ ਕੇ ਮੇਰੇ ਆਹ ਮਾਰ ਕੇ ਨੱਠ ਗਏ ਜੀ।
ਤੁਸੀਂ ਦੋ ਜਣੇ ਸੀ?
ਹਾਂਜੀ, ਅਸੀਂ ਦੋ ਜਣੇ ਸੀਗੇ।
ਦੂਸਰਾ ਕਿੱਦਾਂ ਜਿਹੜਾ ਤੁਹਾਡੇ ਨਾਲ ਸੀ?
ਨਹੀਂ, ਕਰਨ ਮੇਰਾ ਦੋਸਤ ਹੈ।
ਉਹ ਕਿੱਦਾਂ, ਠੀਕ ਆ?
ਹਾਂਜੀ, ਉਹਦੇ ਕੁਛ ਨਹੀਂ ਹੋਇਆ, ਵੈਸੇ ਉਹਦੇ ਪਹਿਲਾਂ ਲੱਗਣ ਲੱਗਾ ਸੀ, ਮੈਂ ਉਹਨੂੰ ਬਚਾਉਂਦਾ ਬਚਾਉਂਦਾ ਨਾ ਮੇਰਾ ਹੱਥ ਮੂਹਰੇ ਆ ਗਿਆ।
ਆਪਣਾ ਪਿੰਡ ਕਿਹੜਾ ਭਾਜੀ?
ਆਹ ਮੇਰਾ ਜੀ ਪਿੰਡ ਰਾਹੋਂ ਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਇਹ ਇੱਦਾਂ ਦੇ ਵਾਰਦਾਤਾਂ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।